ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਡਾ ਸਭ ਦਾ ਸਵਾਗਤ ਹੈ ਤੇ ਤੁਸੀਂ ਇਹ ਵੀਡੀਓ ਦੇਖੋ, ਸੁਣੋ ਤੇ ਸਮਝੋ ਆਪਣੇ ਇਮਤਿਹਾਨ ਦੀ ਤਿਆਰੀ ਲਈ, ਤੇ ਨਾਲ ਦੀ ਨਾਲ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਤੁਹਾਨੂੰ ਤੁਹਾਡੇ ਸਿਲੇਬਸ ਨਾਲ ਸੰਬੰਧਿਤ ਹੋਰ ਵੀਡੀਓਜ਼ ਵੇਖਣ ਨੂੰ ਮਿਲ ਸਕਣ। ਬੜੇ ਗੁਲਾਮ ਅਲੀ ਖਾਂ ਰੇਖਾ ਚਿੱਤਰ ਹੈ ਜਿਹੜਾ ਕਿ ਪੰਜਾਬ ਦੇ ਮਹਾਨ ਕਲਾਕਾਰ ਦੇ ਵਿੱਚ ਸ਼ਾਮਲ ਹੈ। ਬੜੇ ਗੁਲਾਮ ਅਲੀ ਖਾਂ ਇੱਕ ਪ੍ਰਸਿੱਧ ਸ਼ਾਸਤਰੀ ਗਾਇਕ ਸਨ ਜਿਨ੍ਹਾਂ ਨੂੰ ਬਹੁਤ ਸਾਰੇ ਮਾਣ ਸਨਮਾਨ ਮਿਲੇ। ਉਹਨਾਂ ਨੂੰ ਪਦਮ ਭੂਸ਼ਣ ਦਾ ਬਹੁਤ ਵੱਡਾ ਪੁਰਸਕਾਰ ਜਿਹੜਾ ਹੁੰਦਾ ਵਾ ਭਾਰਤ ਸਰਕਾਰ ਵੱਲੋਂ ਮਿਲਿਆ ਉਹਨਾਂ ਨੂੰ। ਹਿੰਦੁਸਤਾਨ ਮਿਊਜ਼ਿਕ ਅਵਾਰਡ ਮਿਲਿਆ ਉਹਨਾਂ ਨੂੰ। ਉਹ ਪਟਿਆਲਾ ਘਰਾਣੇ ਦੀ ਪਰੰਪਰਾ ਨੂੰ ਅੱਗੇ ਤੋਰਨ ਵਾਲੇ ਸਨ। ਪਟਿਆਲਾ ਘਰਾਣੇ ਦੇ ਵਿੱਚ ਫਤਿਹ ਅਲੀ ਖਾਂ ਤੇ ਅਲੀ ਖਾਂ ਦੋ ਵੱਡੇ ਉਹਨਾਂ ਦੇ ਗੁਰੂ ਸਨ, ਜਿਨ੍ਹਾਂ ਤੋਂ ਉਹਨਾਂ ਨੇ ਅੱਗੇ ਇਸ ਪਰੰਪਰਾ ਨੂੰ ਉਹਨਾਂ ਨੇ ਅੱਗੇ ਤੋਰਿਆ। ਤੇ ਆਪ ਦਾ ਨਾਮ ਵੀ ਗੁਲਾਮ ਅਲੀ ਜਿਹੜਾ ਸੀ, ਉਹ ਵੀ ਆਪ ਦੇ ਗੁਰੂ ਨੇ ਹੀ ਆਪ ਦੇ ਪਰਿਵਾਰ ਨੂੰ ਰੱਖਣ ਲਈ ਕਿਹਾ ਸੀ। ਤੇ ਕੁਝ ਸਾਲਾਂ ਬਾਅਦ ਉਹਨਾਂ ਦੇ ਨਾਂ ਅੱਗੇ ਬੜੇ ਜੋੜ ਦਿੱਤਾ ਗਿਆ ਤਾਂ ਜੋ ਦੂਸਰੇ ਦੋ ਗੁਲਾਮ ਅਲੀ ਸੰਗੀਤਕਾਰਾਂ ਤੋਂ ਵੱਖਰੇ ਪਛਾਣੇ ਜਾ ਸਕਣ। ਉਹਨਾਂ ਨੇ ਆਪਣੀ ਮੁੱਢਲੀ ਜਿਹੜੀ ਵਿੱਦਿਆ ਸੀ ਆਪਣੇ ਪਿਤਾ ਕੋਲੋਂ ਸਿੱਖੀ। ਉਸ ਤੋਂ ਬਾਅਦ ਲਾਹੌਰ ਦੇ ਰੰਗ ਮਹਿਲ ਮਿਸ਼ਨ ਸਕੂਲ 'ਚ 5 ਜਮਾਤਾਂ ਤੱਕ ਪੜ੍ਹੇ ਤੇ ਮਾਂ ਬੋਲੀ ਪੰਜਾਬੀ 'ਚ ਗੱਲਬਾਤ ਕਰਦੇ ਤੇ ਹਿੰਦੀ ਵਿੱਚ ਵੀ ਉਹਨਾਂ ਨੇ ਗੀਤ ਗਾਏ। ਪਟਿਆਲੇ ਦੀ ਪਰੰਪਰਾ ਫਤਿਹ ਅਲੀ ਖਾਂ ਤੇ ਅਲੀ ਖਾਂ ਤੋਂ ਉਹਨਾਂ ਨੇ ਸਿੱਖਿਆ ਲਈ ਤੇ ਉਹਨਾਂ ਦੀ ਇਸ ਨੂੰ ਅੱਗੇ ਵੀ ਤੋਰਿਆ ਤੇ ਅੱਜ ਪਟਿਆਲਾ ਘਰਾਣਾ ਬੜੇ ਗੁਲਾਮ ਅਲੀ ਖਾਂ ਦੇ ਨਾਂ ਵਜੋਂ ਜਾਣਿਆ ਜਾਂਦਾ ਹੈ। ਭਾਵੇਂ ਕਿ ਇਸ ਪਟਿਆਲੇ ਨਾਲ ਉਹਨਾਂ ਦਾ ਕੋਈ ਸੰਬੰਧ ਨਹੀਂ, ਉਸ ਦਾ ਪਰਿਵਾਰ ਕਦੇ ਪਟਿਆਲੇ ਰਿਹਾ ਵੀ ਨਹੀਂ ਸੀ, ਪਰ ਉਸਨੇ ਸਾਹ ਦੇ ਸੁਰ ਪਟਿਆਲੇ ਦੀ ਗਾਇਕੀ ਦੀ ਪਰੰਪਰਾ ਤੋਂ ਲਏ ਸਨ। ਇਹ ਇੱਕ ਤਰ੍ਹਾਂ ਨਾਲ ਬੜੇ ਗੁਲਾਮ ਅਲੀ ਖਾਂ ਨੇ ਪਟਿਆਲੇ ਦੀ ਸੰਗੀਤਕ ਧਰਤੀ ਨੂੰ ਅਮਰ ਕਰ ਦਿੱਤਾ। ਲੇਖਕ ਉਹਨੂੰ ਗੁਲਾਮ ਅਲੀ ਖਾਨ ਨੂੰ ਇੱਕ ਸੰਮੇਲਨ ਵਿੱਚ ਮਿਲਿਆ ਜਿੱਥੇ ਦਿੱਲੀ ਵਿੱਚ ਸੰਗੀਤ ਸਮਾਰੋਹ ਚੱਲ ਰਿਹਾ ਸੀ ਤੇ ਲੇਖਕ ਨੂੰ ਲੱਗਿਆ ਵੇਖਣ ਨੂੰ ਉਹ ਇੱਕ ਪਹਿਲਵਾਨ ਲੱਗਦਾ ਸੀ, ਪਹਿਲਵਾਨ ਲੱਗਦਾ ਸੀ। ਤੇ ਬਸੰਤ ਦੇਸਾਈ ਨੇ ਫਿਲਮੀ ਗੀਤਾਂ ਦੀ ਜਦੋਂ ਪ੍ਰਸ਼ੰਸਾ ਕੀਤੀ ਤੇ ਕਲਾਸਿਕ ਸੰਗੀਤ ਉੱਪਰ ਕਾਫੀ ਵਿਅੰਗ ਕੀਤਾ, ਤਾਂ ਉਸੇ ਵੇਲੇ ਗੁਲਾਮ ਅਲੀ ਖਾਨ ਨੇ ਉਹਨਾਂ ਦਾ ਜਦੋਂ ਉਹਨਾਂ ਦੀ ਵਾਰੀ ਆਈ ਤੇ ਉਹਨਾਂ ਨੇ ਕਲਾਸਿਕ ਸੰਗੀਤ ਦੀ ਖੂਬਸੂਰਤੀ ਨੂੰ ਉਤਸ਼ਾਹਿਤ ਕਰਨ ਵਾਸਤੇ ਬਹੁਤ ਵਧੀਆ ਜਿਹੜੇ ਬੋਲ ਹਨ ਉਹ ਬੋਲੇ ਤੇ ਉਹਨਾਂ ਨੇ ਕਲਾਸਿਕ ਸੰਗੀਤ ਦੀ ਬਹੁਤ ਜ਼ਿਆਦਾ ਤਾਰੀਫ ਕੀਤੀ। ਉਹਨਾਂ ਨੇ ਕਿਹਾ ਕਿ ਜਿਹੜਾ ਕਲਾਸਿਕ ਜਾਂ ਸ਼ਾਸਤਰੀ ਸੰਗੀਤ ਹੁੰਦਾ ਹੈ ਉਹ ਰਾਗਾਂ ਦੇ ਵਿੱਚ, ਮੌਸਮਾਂ ਦੇ ਵਿੱਚ ਸਾਰੇ ਤਰ੍ਹਾਂ ਨਾਲ ਸੰਬੰਧਿਤ ਹੁੰਦਾ ਹੈ। ਉਦੋਂ ਬਾਅਦ ਲੇਖਕ ਗੁਲਾਮ ਅਲੀ ਨੂੰ ਕਰੋਲ ਬਾਗ ਦਿੱਲੀ ਵਿੱਚ ਮਿਲਿਆ, ਜਿੱਥੇ ਉਸ ਨੂੰ ਗੁਲਾਮ ਅਲੀ ਖਾਨ ਨੂੰ ਕਈ ਵਾਰ ਸੁਣਨ ਦਾ ਮੌਕਾ ਵੀ ਮਿਲਦਾ ਰਿਹਾ। ਕਰੋਲ ਬਾਗ ਵਿਖੇ ਉਹ ਕਿਸੇ ਵਕੀਲ ਦੇ ਘਰ ਉਹਨਾਂ ਨੂੰ ਮਿਲਿਆ ਸੀ ਤੇ ਉਹ ਆਪਣੇ ਪੁੱਤਰ ਤੇ ਤਿੰਨ ਸ਼ਾਗਿਰਦਾਂ ਨਾਲ ਉੱਥੇ ਗਾ ਰਹੇ ਸਨ ਤੇ ਲੇਖਕ ਨੇ ਉਹਨਾਂ ਨੂੰ ਗਾਉਂਦੇ ਦੇਖ ਕੇ ਉਹਨਾਂ ਦਾ ਸੰਗੀਤ ਪ੍ਰਤੀ ਜੋ ਇੱਕ ਬਹੁਤ ਲਗਨ ਸੀ ਉਸ ਦਾ ਅੰਦਾਜ਼ਾ ਲਗਾਇਆ।
ਫਿਰ ਲੇਖਕ ਦੇ ਜੋ ਉਹ ਬਹੁਤ ਜ਼ਿਆਦਾ ਗੁਲਾਮ ਅਲੀ ਸੱਜਣ ਸੌਰਨ ਦੇ ਬੜੇ ਸ਼ੌਕੀਨ ਸੀ। ਉਹ ਅੱਖਾਂ ਦੇ ਵਿੱਚ ਸੁਰਮਾ ਪਾ ਕੇ ਰੱਖਣਾ ਤੇ ਆਪਣੇ ਆਪ ਨੂੰ ਬਹੁਤ ਗਾੜ੍ਹੇ ਰੰਗਾਂ ਦੇ ਕੱਪੜੇ ਪਹਿਨਣਾ, ਇਹ ਉਹਨਾਂ ਦੇ ਸ਼ੌਂਕ ਵਿੱਚ ਸ਼ਾਮਲ ਸੀ। ਤੇ ਉਹ ਕਹਿੰਦੇ ਹੁੰਦੇ ਸਨ ਕਿ ਜੇ ਕੋਈ ਮਨੁੱਖ ਗਾਉਂਦਾ ਆ ਨਾ, ਤੇ ਉਹਨੂੰ ਸੰਗੀਤ ਨਾਲ ਇਸ਼ਕ ਕਰਨਾ ਚਾਹੀਦਾ ਹੈ, ਉਹਨਾਂ ਨੂੰ ਖੁੱਲ੍ਹ ਕੇ ਗਾਉਣਾ ਚਾਹੀਦਾ ਹੈ। ਉਹ ਕਹਿੰਦੇ ਸ਼ਰਮੀਲੀ ਆਵਾਜ਼ ਚੰਗੀ ਨਹੀਂ ਹੁੰਦੀ, ਆਵਾਜ਼ ਸਾਡੇ ਗਲ ਤੋਂ ਨਹੀਂ ਨਿਕਲਣੀ ਚਾਹੀਦੀ, ਸਾਡੀ ਧੁਨੀ ਤੋਂ, ਅਰਥਾਤ ਸਾਡੇ ਰੂਹ ਤੋਂ ਨਿਕਲਣੀ ਚਾਹੀਦੀ ਹੈ। ਕਹਿੰਦੇ ਆਵਾਜ਼ ਇਸ ਤਰ੍ਹਾਂ ਦੀ ਕੱਚੇ ਘੜੇ ਵਰਗੀ ਨਾ ਹੋਵੇ, ਪੱਕੇ ਘੜੇ ਵਰਗੀ ਹੋਵੇ। ਉਹਨਾਂ ਦਾ ਖਿਆਲ ਸੀ ਕਿ ਜੇ ਅਸੀਂ ਰਿਆਜ਼ ਕਰਾਂਗੇ, ਸਾਧਨਾ ਕਰਾਂਗੇ, ਤਾਂ ਸਾਡੀ ਆਵਾਜ਼ ਦੇ ਵਿੱਚ ਬਹੁਤ ਕੋਮਲਤਾ ਆ ਸਕਦੀ ਹੈ। ਉਹਨਾਂ ਨੇ ਇਹ ਕਿਹਾ ਕਿ ਜੇ ਅਸੀਂ ਅੱਛੇ ਗਾਇਕ ਬਣਨਾ ਹੈ ਤੇ ਸਾਨੂੰ ਲਗਾਤਾਰ ਉਹਦੇ ਲਈ ਰਿਆਜ਼ ਕਰਨਾ ਜ਼ਰੂਰੀ ਹੈ। ਉਹ ਸੰਗੀਤ ਸੰਬੰਧੀ ਬੜੀਆਂ ਡੂੰਘੀਆਂ ਗੱਲਾਂ ਕਰਦੇ ਸਨ ਤੇ ਜੋ ਵੀ ਉਹਨਾਂ ਕੋਲ ਆਉਂਦਾ, ਉਸ ਨੂੰ ਸੰਗੀਤ ਤੋਂ ਜਾਣੂ ਕਰਾਉਂਦੇ। ਬੜੇ ਗੁਲਾਮ ਅਲੀ ਖਾਂ ਦੇਸ਼ ਵੰਡ ਤੋਂ ਬੜੇ ਦੁਖੀ ਹੋਏ, ਕਿਉਂਕਿ ਉਹਨਾਂ ਨੂੰ ਇਸ ਵੰਡ ਦੇ ਨਾਲ ਇੱਦਾਂ ਲੱਗਿਆ ਜਿਵੇਂ ਕਲਾਕਾਰ ਵੀ ਵੰਡੇ ਗਏ ਹਨ। ਤੇ ਉਹ ਕਦੀ ਪਾਕਿਸਤਾਨ ਜਾਂਦੇ, ਕਦੀ ਭਾਰਤ ਆਉਂਦੇ, ਤਾਂ ਉਹਨਾਂ ਨੂੰ ਦੋਨੋਂ ਪਾਸਿਆਂ ਤੋਂ ਆਪਣੀ ਮਨ ਨੂੰ ਤਸੱਲੀ ਨਾ ਮਿਲਦੀ। ਬੰਬਈ, ਕਲਕੱਤੇ, ਦਿੱਲੀ ਸ਼ਹਿਰ ਦੇ ਬੜੇ ਵੱਡੇ ਪ੍ਰਸ਼ੰਸਕ ਸੀ ਤੇ ਉਹ ਕਈ ਵਾਰ ਬੰਬਈ ਛੱਡ ਕੇ ਕਰਾਚੀ ਜਾਂਦੇ, ਫਿਰ ਕਾਬਲ ਚਲੇ ਜਾਂਦੇ, ਫਿਰ ਲਾਹੌਰ ਚਲੇ ਜਾਂਦੇ। ਭਾਵ ਉਹਨਾਂ ਦਾ ਦੇਸ਼ ਵੰਡ ਤੋਂ ਬਾਅਦ ਮਨ ਟਿਕਿਆ ਨਹੀਂ। ਤੇ 1927 ਜਦੋਂ ਉਹਨਾਂ ਦੀ ਲਾਹੌਰ 'ਚ ਸ਼ਾਦੀ ਹੋਈ, ਉਹਨਾਂ ਦੀ ਪਤਨੀ ਦਾ ਨਾਂ ਅੱਲਾ ਜਬਾਈ ਸੀ, ਜਿਸ ਦੇ ਦੋ ਪੁੱਤਰ ਸਨ। ਪਤਨੀ ਦੀ ਮੌਤ ਜਲਦੀ ਹੋ ਗਈ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਪੁੱਤਰਾਂ ਨੂੰ ਆਪ ਪਾਲਿਆ। ਤਾਂ ਇਹ ਇੱਕ ਤਰ੍ਹਾਂ ਨਾਲ ਉਹਨਾਂ ਨੇ ਮੁੜ ਸ਼ਾਦੀ ਕਰਾਈ 1948 'ਚ, ਜਦੋਂ ਦੇਸ਼ ਵੰਡ ਤੋਂ ਬਾਅਦ ਉਹ ਕਰਾਚੀ ਗਏ, ਉੱਥੇ ਉਹਨਾਂ ਨੇ ਸ਼ਾਦੀ ਕਰਾਈ। ਤੇ ਉਹ ਜਿਹੜੇ ਗੁਲਾਮ ਅਲੀ ਖਾਨ ਸੀਗੇ, ਉਹ ਜਿਹੜੇ ਸਾਰੇ ਮਜ਼ਹਬੀ ਵੰਡਾਂ ਨੇ ਉਹਨਾਂ ਤੋਂ ਉੱਪਰ ਸਨ। ਉਹ ਸ਼੍ਰੀ ਕ੍ਰਿਸ਼ਨ ਦੀ ਲੀਲਾ ਵੀ ਬੜੀ ਖੁੱਲ੍ਹ ਕੇ ਗਾਉਂਦੇ ਸਨ ਤੇ ਕਦੇ-ਕਦੇ ਉਹ ਸ਼ਬਦ ਵੀ ਜਿਹੜੇ ਆ ਨਾ, ਉਹ ਵੀ ਉਚਾਰਦੇ ਸਨ। ਤੇ ਉਹ ਫਿਰ ਆਜ਼ਾਦੀ ਤੋਂ ਬਾਅਦ ਫਿਰ ਕਲਕੱਤੇ ਵੀ ਆਏ। ਇੱਥੇ ਆ ਕੇ ਉਹਨਾਂ ਨੇ ਕਾਫੀ ਸਮਾਂ ਰਹੇ ਤੇ ਉੱਥੇ ਆਪਣਾ ਸਾਹਿਤਿਕ ਨਾਂ ਸਬ ਰੰਗ ਰੱਖਿਆ ਤੇ ਬੰਬਈ 'ਚ ਆਪਣਾ ਘਰ ਵੀ ਬਣਾਇਆ। ਮਤਲਬ ਉਹ ਆਉਂਦੇ ਜਾਂਦੇ ਰਹਿੰਦੇ ਸੀ, ਭਾਰਤ ਨਾਲੋਂ ਟੁੱਟੇ ਨਹੀਂ। ਫਿਰ ਅਸੀਂ ਜਦੋਂ ਉਹਨਾਂ ਦੇ ਜੀਵਨ ਬਾਰੇ ਅੱਗੇ ਦੇਖਦੇ ਹਾਂ ਤੇ ਉਹਨਾਂ ਦਾ ਜੀਵਨ ਵਿੱਚ ਲਗਾਤਾਰ ਉਤਸ਼ਾਹ ਸੀ। ਉਹ ਸੱਚ ਬੋਲਣ ਵਾਲੇ ਸੀ। ਉਹ ਕਦੇ ਵੀ ਨਾ ਤਾਂ ਝੂਠ ਦਾ ਸਾਥ ਦਿੰਦੇ ਸੀ, ਨਾ ਹੀ ਝੂਠ ਬੋਲਦੇ ਸੀ ਤੇ ਜੀਵਨ ਦੇ ਹਰ ਵਰਤਾਰੇ ਵਿੱਚੋਂ ਸੰਗੀਤ ਲੱਭਣ ਦੀ ਕੋਸ਼ਿਸ਼ ਕਰਦੇ ਸੀ। ਉਹਨਾਂ ਨੂੰ ਇੰਝ ਲੱਗਦਾ ਸੀ ਵੀ ਜਿਹੜਾ ਉਹਨਾਂ ਦੀ ਇੱਕ ਸ਼ਾਗਿਰਦ ਸੀ ਮਾਲਤੀ ਮਿਲਾਨੀ, ਮਾਲਤੀ ਮਿਲਾਨੀ ਨਾਲ ਜਦੋਂ ਕਦੀ ਉਹ ਕਾਰ ਤੇ ਵੀ ਘੁੰਮਣ ਲਈ ਜਾਂਦੇ ਜਾਂ ਉਹ ਕਿਤੇ ਉਹਨਾਂ ਨੂੰ ਛੱਡਣ ਲਈ ਜਾਂਦੀ, ਤਾਂ ਰਸਤੇ 'ਚ ਉਹ ਈਵਨ ਕਾਰ ਚਲਾਉਂਦੇ ਸਮੇਂ ਲਾਲ ਬੱਤੀਆਂ, ਬ੍ਰੇਕਾਂ, ਸਭ ਨੂੰ ਸੰਗੀਤ ਨਾਲ ਜੋੜ ਕੇ ਸਮਝਾਉਂਦੇ। ਉਹ ਕਹਿੰਦੇ ਕਿ ਪੰਛੀ ਦੀ ਉਡਾਨ, ਮੱਛੀ ਦਾ ਤੈਰਨਾ, ਘੋੜੇ ਦਾ ਦੌੜਨਾ, ਫੁੱਲਾਂ ਦਾ ਖਿੜਨਾ, ਸਭ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਔਰ ਈਵਨ ਉਹ ਮਾਲਸ਼ੀਏ ਤੋਂ ਚੰਪੀ ਜਦੋਂ ਕਰਾਉਂਦੇ ਸਨ ਤਾਂ ਉਹਦੇ ਵਿੱਚੋਂ ਵੀ ਸੰਗੀਤ ਦਾ ਆਨੰਦ ਲੈਂਦੇ ਸਨ। ਅਰਥਾਤ ਸੰਗੀਤ ਉਹਨਾਂ ਵਾਸਤੇ ਇੱਕ ਜਨੂੰਨ ਸੀ। ਉਹ ਕਹਿੰਦੇ, ਮੈਂ ਗਾਉਂਦਾ ਹਾਂ ਕਿਉਂਕਿ ਮੈਨੂੰ ਸੰਗੀਤ ਨਾਲ ਇਸ਼ਕ ਹੈ। ਉਹ ਸੰਗੀਤ ਦੇ ਨਾਲ ਨਾਲ ਗੀਤ ਦੇ ਉੱਪਰ ਵੀ ਬੜਾ ਧਿਆਨ ਦਿੰਦੇ ਸੀ ਵੀ ਜਿਹੜਾ ਗੀਤ ਬੋਲਿਆ ਜਾ ਰਿਹਾ, ਉਹ ਗੀਤ ਕਿਸ ਤਰ੍ਹਾਂ ਦਾ ਹੈ। ਉਹ ਗੀਤ ਦੇ ਬੋਲਾਂ ਨੂੰ ਬਹੁਤ ਸਾਫ਼ ਸੁਥਰਾ ਸਪਸ਼ਟ ਬੋਲਦੇ। ਉਹ ਮਿੱਤਰਤਾ ਨਿਭਾਉਣ ਵਾਲੇ ਸੀ। ਉਹਨਾਂ ਦੇ ਇੱਕ ਮਿੱਤਰ, ਬਹੁਤ ਪਿਆਰੇ ਮਿੱਤਰ ਸੀ ਸ਼ੰਭੂ ਮਹਾਰਾਜ। ਸ਼ੰਭੂ ਮਹਾਰਾਜ ਉਹਨਾਂ ਨੂੰ ਜਦੋਂ ਮਿਲਣ ਆਏ ਇੱਕ ਦਿਨ, ਤੇ ਉਹ ਆਪਣੇ ਪੁਰਾਣੇ ਮਿੱਤਰ ਦੇ ਆਉਣ ਦੀ ਖੁਸ਼ੀ ਵਿੱਚ ਝੂਮ ਕੇ ਠੁਮਰੀ ਗਾਉਣ ਲੱਗੇ। ਤੇ ਜਦੋਂ ਉਹ ਗਾ ਰਹੇ ਸਨ ਤਾਂ ਸ਼ੰਭੂ ਮਹਾਰਾਜ ਨੇ ਆਪਣੇ ਨ੍ਰਿਤ ਦੀਆਂ ਮੁਦਰਾਵਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਅਰਥਾਤ ਦੋਵਾਂ ਮਿੱਤਰਾਂ ਦੇ ਵਿੱਚ ਇੱਕ ਬਹੁਤ ਸਾਂਝ ਸੀ, ਇੱਕ ਸੁਰਾਂ ਦਾ ਬਾਦਸ਼ਾਹ ਸੀ ਤੇ ਦੂਸਰਾ ਨ੍ਰਿਤ ਦਾ ਬਾਦਸ਼ਾਹ ਸੀ, ਤੇ ਦੋਵੇਂ ਮਿਲ ਕੇ ਬੜੀ ਰੌਣਕ ਲਾਉਂਦੇ। ਤੇ ਜਿਹੜਾ bade Gulam Ali Khan ਹੈ ਨਾ, ਉਹ ਦੰਦਾਂ ਨੂੰ ਬੁਰਸ਼ ਕਰਦਿਆਂ ਜਾਂ ਸ਼ੇਵ ਕਰਦਿਆਂ ਤਾਂ ਵੀ ਉਹ ਸੰਗੀਤਕ ਲੈਅ ਦੇ ਵਿੱਚ ਹੀ ਗੁਣਗੁਣਾਉਂਦੇ ਰਹਿੰਦੇ। ਤੇ ਇਹ ਉਹਨਾਂ ਦਾ ਇੱਕ ਸੁਭਾਅ ਸੀ ਕਿ ਜੀਵਨ ਦੇ ਹਰ ਵਰਤਾਰੇ ਚੋਂ ਸੰਗੀਤ ਲੱਭਦੇ ਸਨ। ਬੜੇ ਮਖੌਲੀਏ ਸੁਭਾਅ ਵਾਲੇ ਸੀ। ਬਹੁਤ ਬਿਮਾਰੀ ਦੀ ਅਵਸਥਾ ਵਿੱਚ ਵੀ ਉਹਨਾਂ ਨੇ ਹੌਸਲਾ ਨਹੀਂ ਹਾਰਿਆ ਤੇ ਆਏ ਗਏ ਨਾਲ ਹੱਸ ਕੇ ਮਖੌਲ ਕਰਕੇ ਗੱਲ ਕਰਦੇ। ਤੇ ਬਿਮਾਰੀ ਦੀ ਹਾਲਤ ਡਾਕਟਰ ਉਹਨਾਂ ਨੂੰ ਵੇਖਣ ਆਇਆ ਤਾਂ ਉਹ ਤਖਤਪੋਸ਼ ਤੇ ਬੈਠੇ ਗਾ ਰਹੇ ਸੀ। ਡਾਕਟਰ ਵੇਖ ਕੇ ਹੈਰਾਨ ਹੋਇਆ। ਡਾਕਟਰ ਨੇ ਕਿਹਾ, ਇਹ ਇੱਕ ਮਿਸਾਲ ਹੈ ਕਿਵੇਂ ਦ੍ਰਿੜ ਨਿਸ਼ਚੇ ਵਾਲਾ ਸੰਗੀਤਕਾਰ ਆਪਣੇ ਸਰੀਰ ਵਿੱਚ ਨਵੀਂ ਸ਼ਕਤੀ ਭਰ ਰਿਹਾ ਹੈ। ਅਧਰੰਗ ਕਰਕੇ ਉਹਨਾਂ ਦਾ ਇੱਕ ਪਾਸਿਓਂ ਚਿਹਰਾ ਵਿਗੜ ਗਿਆ ਸੀ, ਜਿਸਮ ਅੱਧਾ ਨਿਸੱਤ ਜਾਂ ਬੇਸੱਤ ਹੋ ਗਿਆ ਸੀ, ਪਰ ਉਹ ਡਾਕਟਰਾਂ ਦੀ ਸਲਾਹ ਦੇ ਉਲਟ 10-12 ਸਾਲ ਫਿਰ ਵੀ ਆਪਣੀ ਕਲਾ ਦੇ ਜੌਹਰ ਦਿਖਾਉਂਦੇ ਰਹੇ, ਉਹ ਰਿਆਜ਼ ਕਰਦੇ ਰਹੇ। ਉਹ ਬੜੇ ਹੌਸਲੇ ਵਾਲੇ ਸਨ। ਜਦੋਂ ਬਿਮਾਰ ਸਨ ਤੇ ਰਿਆਜ਼ ਕਰਦੇ ਸਨ ਤੇ ਬਿਮਾਰੀ ਦੀ ਹਾਲਤ ਵਿੱਚ ਪੱਖੇ ਦੀ ਘੂੰ ਘੂੰ ਦੀ ਜਿਹੜੀ ਆਵਾਜ਼ ਆਉਂਦੀ ਸੀ, ਉਸ ਦੇ ਨਾਲ ਵੀ ਸੰਗੀਤ ਸੁਰ ਮਿਲਾ ਕੇ ਗਾਉਣ ਦੀ ਕੋਸ਼ਿਸ਼ ਕਰਦੇ ਸਨ। ਕਹਿਣ ਦਾ ਭਾਵ ਲੇਖਕ ਨੇ ਇਹਨਾਂ ਨੂੰ ਇੱਕ ਪ੍ਰੇਰਨਾਦਾਇਕ ਸ਼ਖਸੀਅਤ ਦੱਸਿਆ ਆ, ਜਿਹੜੇ ਕਿ ਆਪਣੇ ਜੀਵਨ ਦੇ ਹਰ ਮੋੜ ਤੇ, ਹਰ ਕਦਮ ਤੇ ਆਪਣੇ ਅੰਦਰ ਹੌਸਲਾ ਰੱਖਦੇ ਸਨ। ਉਹਨਾਂ ਨੂੰ ਪਦਮ ਭੂਸ਼ਣ ਪੁਰਸਕਾਰ ਮਿਲਿਆ, ਹਿੰਦੁਸਤਾਨੀ ਮਿਊਜ਼ਿਕ ਅਵਾਰਡ ਮਿਲਿਆ ਤੇ ਇਸ ਤੋਂ ਇਲਾਵਾ ਛੋਟੇ-ਛੋਟੇ ਬਹੁਤ ਸਾਰੇ ਹੋਰ ਵੀ ਮਾਣ ਸਨਮਾਨ ਮਿਲੇ। ਤਾਂ ਇਹ ਇੱਕ ਤਰ੍ਹਾਂ ਨਾਲ ਲੇਖਕ ਨੇ ਇਸ ਸ਼ਖਸੀਅਤ ਦਾ ਸਾਡੇ ਨਾਲ ਜ਼ਿਕਰ ਕਰਕੇ ਉਸਨੇ ਪੰਜਾਬ ਦੀ ਕਲਾਸਿਕ ਜਿਹੜੇ ਸਿੰਗਰਸ ਨੇ ਜਾਂ ਕਲਾਸਿਕ ਜਿਹੜੇ ਸਾਡੇ ਗਾਇਕ ਨੇ, ਉਹਨਾਂ ਦਾ ਮਾਣ ਵਧਾਇਆ ਹੈ ਕਿ bade Gulam Ali Khan ਇੱਕ ਪ੍ਰਸਿੱਧ ਸੰਗੀਤ ਹਸਤੀ ਸਨ, ਜਿਹੜੇ ਕਿ ਇੱਕ ਚੰਗੇ ਇਨਸਾਨ ਵੀ ਸਨ ਤੇ ਦੂਸਰਿਆਂ ਦੇ ਮਦਦਗਾਰ ਵੀ ਸਨ ਤੇ ਦੂਸਰਿਆਂ ਨੂੰ ਸੰਗੀਤ ਸਿਖਾਉਣ ਦੇ ਵਿੱਚ ਖੁਸ਼ੀ ਮਹਿਸੂਸ ਕਰਦੇ ਸੀ।